ਸ਼ੋਰਟ ਸ਼ੋਰਟ ਬਣਾ ਲਿਓ ਤੇ ਇਸ ਵੀਹ ਹਜ਼ਾਰ ਕੈਸ਼ ਸੀ ਤੇ ਚਾਰ ਚਾਰ ਗ੍ਰਾਮ ਦੇ ਦੋ ਸੋਨੇ ਦੀਆਂ ਮੁੰਦੀਆਂ ਸੀ, ਬਾਲੀਆਂ ਸੀ, ਅਲਮਾਰੀਆਂ ਸੀ, ਦੋ ਰਿੰਗ ਸੀ ਤੇ ਇੱਕ ਬਾਲੀਆਂ ਸੀ ਔਰ ਵੀਹ ਹਜ਼ਾਰ ਕੈਸ਼ ਸੀ ਇਸ ਉੱਪਰ।
ਹਾਂਜੀ ਭਾਜੀ, ਜੋ ਤੁਹਾਡੇ ਪਿੰਡ ਵਿੱਚ ਚੋਰੀ ਹੋਈ, ਕੀ ਪੂਰਾ ਮਾਮਲਾ ਕੀ ਹੈ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਦਵਿੰਦਰ ਸਿੰਘ ਹੈ। ਮੇਰਾ ਪਿੰਡ ਜਿਹੜਾ ਡੱਲਵਾਲ ਹੈ। ਇਹ ਪਿੰਡ ਪੋਤਾ ਆ ਸਾਡਾ, ਮੇਰੇ ਸਾਰੇ ਫੁੱਫੜ ਜੀ ਲੱਗਦੇ ਇਹ। ਇਹ ਪੂਰਾ ਪਰਿਵਾਰ ਜਿਹੜਾ ਬਾਹਰ ਇਟਲੀ ਰਹਿੰਦੇ ਆ ਤੇ ਇਹਨਾਂ ਦੀ ਜਿਹੜੀ ਘਰ ਦੀ ਦੇਖ ਰੇਖ ਹੈ ਅਸੀਂ ਕਰਦੇ ਹਾਂ। ਔਰ ਸਾਨੂੰ ਅਚਾਨਕ ਅੱਜ ਸਵੇਰੇ ਇੱਥੋਂ ਫੋਨ ਗਿਆ ਸੀ ਨਾਲ ਦੇ ਗੁਆਂਢੀਆਂ ਤੋਂ, ਉਹਨਾਂ ਦੇ ਦੱਸਿਆ, ਫੋਨ ਕੀਤਾ ਕਿ ਉੱਪਰਲਾ ਜਿਹੜਾ ਰੂਮ ਹੈ ਉਹ ਖੁੱਲ੍ਹਾ ਪਿਆ ਦਰਵਾਜ਼ਾ। ਤੇ ਜਦੋਂ ਉਹਨਾਂ ਨੇ ਫੋਨ ਕੀਤਾ, ਜਦੋਂ ਅਸੀਂ ਇੱਥੇ ਆ ਕੇ ਚੈੱਕ ਕੀਤਾ ਤਾਂ ਜਿਹੜੀ ਰਾਤ ਇੱਥੇ ਜਿਹੜੀ ਚੋਰੀ ਹੋਈ ਹੋਈ ਸੀ ਇੱਥੇ। ਤੇ ਜਿਹੜੀਆਂ ਦੋ ਮੁੰਦੀਆਂ ਰਿੰਗ ਸੀਗੀਆਂ ਸੋਨੇ ਦੀਆਂ ਚਾਰ ਚਾਰ ਗ੍ਰਾਮ ਦੀਆਂ, ਉਹ ਲੈ ਗਏ ਆ। ਕੁਛ ਵੀਹ ਹਜ਼ਾਰ ਕੈਸ਼ ਸੀ ਨਗਦ, ਉਹ ਲੈ ਗਏ ਆ। ਇੱਕ ਬਾਲੀਆਂ ਲੈ ਗਏ ਇੱਥੇ ਔਰ ਕੈਮਰੇ ਦਾ ਜਿਹੜਾ ਡੀ ਵੀ ਡੀ ਆਰ ਉਹ ਡਿਸਕ ਵਿੱਚੋਂ ਉਹ ਲੈ ਗਏ ਕੱਢ ਕੇ।
ਕੀ ਤੁਹਾਡੇ ਪਿੰਡ ਦੇ ਆਲੇ ਦੁਆਲੇ ਜਾਂ ਇਸ ਘਰ ਵਿੱਚ ਕੋਈ ਕੈਮਰੇ ਵਗੈਰਾ ਲੱਗੇ ਸੀ ਜੀ?
ਹਾਂਜੀ, ਕੈਮਰੇ ਵਗੈਰਾ ਲੱਗੇ ਆ। ਸਾਹਮਣੇ ਸਾਈਡ ਤੇ ਗੁਰਦੁਆਰਾ ਸਾਹਿਬ ਹੈ, ਉਧਰ ਕੈਮਰੇ ਲੱਗੇ ਆ, ਲੇਕਿਨ ਪੁਲਿਸ ਆਈ ਹੈ, ਉਹ ਇਨਕੁਆਇਰੀ ਕਰਦੀ ਪਈ, ਕੈਮਰੇ ਦੀ ਛਾਣਬੀਣ ਕਰਦੀ ਪਈ ਹੈ।
ਤੁਹਾਡੀ ਕੀ ਮੰਗ ਹੈ ਜੀ ਪ੍ਰਸ਼ਾਸਨ ਦੇ?
ਸਾਡੀ ਪ੍ਰਸ਼ਾਸਨ ਤੋਂ ਇਹ ਮੰਗ ਹੈ ਕਿ ਸਾਨੂੰ ਇਸ ਚੀਜ਼ ਦਾ ਇਨਸਾਫ ਮਿਲਣਾ ਚਾਹੀਦਾ ਔਰ ਇਹਦੀ ਇਨਕੁਆਇਰੀ ਪੱਕਾ ਹੋਣੀ ਚਾਹੀਦੀ ਹੈ।
ਠੀਕ।
ਪੋਤਾ ਜੀ, ਅਤੇ ਇਹ ਸਾਡੇ ਬ੍ਰਦਰ ਦਾ ਘਰ ਹੈ ਜਿਹਦੇ ਚੋਰੀ ਹੋਈ ਹੈ ਅਤੇ ਉਹ ਕੈਨੇਡਾ ਰਹਿੰਦੇ ਹੈ ਅਤੇ ਇਹ ਰਾਤ ਦੇ ਚੋਰੀ ਹੋਈ ਹੈ। ਅਤੇ ਸਵੇਰੇ ਮੈਂ ਜਿੱਲੇ ਇੱਧਰ ਆ ਕੇ ਦੇਖਿਆ ਅਤੇ ਬਾਹਰਲਾ ਗੇਟ ਦਾ ਜਿੰਦਾ ਵੱਜਿਆ ਸੀਗਾ ਅਤੇ ਜਦ ਜਿੰਦਾ ਖੋਲ੍ਹ ਕੇ ਦੇਖਿਆ ਅਤੇ ਮੈਂ ਅਤੇ ਬਾਕੀ ਜਿੰਦੇ ਟੁੱਟੇ ਪਏ ਸੀਗੇ। ਅਤੇ ਫਿਰ ਮੈਂ ਖਲਾਰਾ ਦੇਖਿਆ ਤਾਂ ਬਹੁਤ ਪਿਆ ਸੀਗਾ। ਮੈਂ ਉਹਨਾਂ ਨੂੰ ਫੋਨ ਲਾਇਆ ਅਤੇ ਉਹਨਾਂ ਨੂੰ ਪੁੱਛਿਆ ਵੀ ਕੀ ਕੀ ਸੀਗਾ ਸਮਾਨ। ਉਹ ਕਹਿੰਦੇ ਇੱਕ ਚੈਨੀ ਸੀਗੀ ਅਤੇ ਅਲਮਾਰੀ 'ਚ ਇੱਕ ਅੰਗੂਠੀ ਸੀਗੀ ਅਤੇ ਕੋਈ ਨਗਦ ਸੀਗਾ ਦਸ ਪੰਦਰਾਂ ਦਸ ਪੰਦਰਾਂ ਹਜ਼ਾਰ ਰੁਪਈਆ। ਅਤੇ ਫਿਰ ਅਸੀਂ ਪੁਲਿਸ ਨੂੰ ਇਤਲਾਹ ਕਰ ਦਿੱਤੀ, ਸਰਪੰਚ ਨੂੰ ਵੀ ਦੱਸਿਆ ਅਤੇ ਮੌਕੇ 'ਤੇ ਪੁਲਿਸ ਮੌਕਾ ਦੇਖ ਕੇ ਚਲ ਗਈ ਹੈ। ਅਤੇ ਹੁਣ ਦੇਖੋ ਕਾਰਵਾਈ ਕਰੀ ਕੀ ਹੁੰਦੀ ਹੈ।
ਕੀ ਤੁਸੀਂ ਮੰਗ ਕਰਦੇ ਪ੍ਰਸ਼ਾਸਨ ਤੋਂ?
ਇਹ ਅਸੀਂ ਮੰਗ ਕਰਦੇ ਵੱਧ ਤੋਂ ਵੱਧ ਸਾਨੂੰ ਇਹਦਾ ਚੋਰ ਫੜੇ ਜਾਣ ਅਤੇ ਜੋ ਮੁਆਵਜ਼ਾ ਹੈਗਾ ਦਿੱਤਾ ਜਾਵੇ।
ਕੀ ਤੁਹਾਡੇ ਘਰ ਦੇ ਬਾਹਰ ਜਾਂ ਸੀਸੀਟੀਵੀ ਕੈਮਰੇ ਵਗੈਰਾ ਲੱਗੇ ਜਾਂ ਆਂਢ ਗੁਆਂਢ ਕਿਤੇ?
ਨਹੀਂ ਜੀ, ਮੇਰੇ ਲਾਗੇ ਕੋਈ ਕੈਮਰਾ ਨਹੀਂ ਹੈ ਤੇ ਲੱਗਾ ਅਤੇ ਗੁਰਦੁਆਰਾ ਸਾਹਿਬ ਲੱਗੇ ਆ, ਉਹ ਪਤਾ ਨਹੀਂ ਦੇਖਣੇ ਪੈਣਾ ਉੱਥੇ ਜਾ ਕੇ ਜੀ ਵੀ ਕੀ ਮਾਹੌਲ ਹੈ ਜਾਂ ਕੈਮਰੇ ਚੱਲਦੇ ਜਾਂ ਖਰਾਬ, ਉੱਥੇ ਪਤਾ ਲੱਗਣਾ ਜਾ ਕੇ।
ਠੀਕ ਹੈ। ਹਾਂਜੀ ਸਰ ਜੀ, ਜੋ ਆਪਣੇ ਚੀਮੇ ਪੁੱਤ ਵਿੱਚ ਚੋਰੀ ਹੋਈ, ਕੀ ਮਾਮਲਾ ਪੂਰਾ?
ਉਹ ਤੇ ਦੋ ਘਰ ਐਨ ਆਰ I ਨੇ ਹੈਗੇ, ਨਾਲ ਨਾਲ ਹੈਗੇ ਨੇ ਤੇ ਕੰਧ ਟੱਪ ਕੇ ਕੋਈ ਅੰਦਰ ਵੜਿਆ ਉਹਨਾਂ ਦੇ। ਉਹਦੇ ਵਿੱਚੋਂ ਇੱਕ ਘਰ ਜਿਹੜੇ ਕੈਨੇਡਾ ਰਹਿੰਦੇ ਨੇ ਲਸ਼ਕਰ ਸਿੰਘ ਹੋਣੀ, ਉਹਨਾਂ ਦੀ ਇੱਕ ਚੈਨੀ ਗਈ ਹੈ ਘਰੋਂ ਤੇ ਦੂਜਾ ਘਰ ਇਟਲੀ ਵਾਲੇ ਨੇ, ਉਹ ਹੈਗੇ ਸੁਖਵਿੰਦਰ ਸਿੰਘ ਹੋਣੀ, ਉਹਨਾਂ ਦੇ ਘਰੋਂ ਦੋ ਮੁੰਦਰੀਆਂ ਸੋਨੇ ਦੇ ਤੇ ਵੀਹ ਕੁ ਹਜ਼ਾਰ ਰੁਪਇਆ ਗਿਆ।
ਇਨਕੁਆਇਰੀ ਕੀਤੀ ਹੈ, ਕੀ ਸਾਹਮਣੇ ਆਇਆ ਵਾ?
ਇਨਕੁਆਇਰੀ ਦੇਖ ਰਹੇ ਹੁਣ ਕਰਕੇ, ਬੰਦੇ ਲਾਏ ਆਪਣੇ ਸੋਰਸ ਲਾ ਕੇ ਚੈੱਕ ਕਰਕੇ ਜੋ ਬਣਦੀ ਕਾਰਵਾਈ ਕਰ ਰਹੇ।
ਕੋਈ ਸੀਸੀਟੀਵੀ ਵਗੈਰਾ ਖੰਗਾਲੇ?
ਸੀਸੀਟੀਵੀ ਉਹਨਾਂ ਕੋਲ ਫੁਟੇਜ ਦੇਖਦੇ ਆ, ਉਹਨਾਂ ਜੇ ਮਿਲ ਜਾਵੇ ਉਹਨਾਂ ਕੋਲ ਕੋਈ, ਉਹਨਾਂ ਕੋਲ ਬਾਹਰ ਕੈਮਰੇ ਨੇ, ਉਹਨਾਂ ਨੇ ਲਿਆ ਸੀਗਾ ਉੱਥੇ ਵਾਈਫਾਈ ਕਨੈਕਸ਼ਨ, ਉਹ ਚੈੱਕ ਕਰ ਰਹੇ, ਉਹਨਾਂ ਕੋਲ ਲੀਡ ਹੈਗੀ ਆ, ਦੇਖਦੇ ਆ। ਬਾਕੀ ਉਹ ਸੁੱਤੇ ਪਏ ਸੀ, ਗੱਲ ਤਾਂ ਹੋਈ ਉਹਨਾਂ ਨੂੰ, ਸੁੱਤੇ ਪਏ ਸੀ, ਕਹਿੰਦੇ ਦੇਖ ਕੇ ਦੱਸਦੇ ਹਾਂ, ਜੇ ਕੋਈ ਰਿਕਾਰਡਿੰਗ ਵਗੈਰਾ ਹੋਈ ਉੱਥੋਂ ਟਰੇਸ ਹੋ ਜਾਣਗੇ ਬੰਦੇ।
ਠੀਕ ਹੈ।